ਥਾਣਾ ਗੇਟ ਹਕੀਮਾਂ ਦੇ ਏਰੀਆ ਢਪਈ ਵਿਖੇ ਨਸ਼ੇ ਸੰਬੰਧੀ ਹੋਈ ਵੀਡੀਓ ਵਾਇਰਲ, ਜੋ ਕਿ ਸੋਸ਼ਲ ਮੀਡੀਆ ਤੇ ਚਲਾਈ ਗਈ, ਦੇ ਬਾਰੇ ਜਸਪਾਲ ਸਿੰਘ ਏਸੀਪੀ ਸੈਂਟਰਲ ਨੇ ਦੱਸਿਆ ਕਿ ਉਕਤ ਬਿਆਨਬਾਜ਼ੀ ਵਿੱਚ ਜੋ ਵੀ ਵਿਰੋਧੀ ਧਿਰ ਨੇ ਕਿਹਾ ਹੈ, ਉਹ ਇੱਕ ਬੇਬੁਨਿਆਦ ਅਤੇ ਇਸ ਵਿੱਚ ਕੋਈ ਸੱਚਾਈ ਨਹੀਂ ਹੈ।
ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ ਤੇ ਇੱਕ ਨਿਊਜ਼ ਆਈਟਮ ਜਿਹੜੀ ਵਾਇਰਲ ਹੋ ਰਹੀ ਹੈ ਕਿ ਥਾਣਾ ਗੇਟ ਹਕੀਮਾਂ ਦੇ ਇਲਾਕੇ ਢਪਈ ਦੇ ਵਿੱਚ ਜਿਹੜਾ ਨਸ਼ੇ ਨੂੰ ਵੇਚਣ ਤੋਂ ਲੈ ਕੇ ਜਿਹੜਾ ਉਹਦਾ ਵਿਰੋਧ ਕਰ ਰਹੇ ਸੀਗੇ ਲੋਕ, ਉਹਨਾਂ ਦੇ ਤੇ ਹਮਲਾ ਕੀਤਾ ਗਿਆ ਤੇ ਜਿਹਦੇ ਵਿੱਚ ਦੋ ਵਿਅਕਤੀ ਜ਼ਖਮੀ ਹੋ ਗਏ। ਤੇ ਉਹਦੇ ਵਿੱਚ ਜਿਹੜੀ ਪੀੜਤ ਧਿਰ ਆ, ਉਹਨੇ ਇਲਜ਼ਾਮ ਲਾਇਆ ਵੀ ਜਿਹੜੀ ਦੋਸ਼ੀ ਧਿਰ ਹੈ, ਉਹਨਾਂ ਦਾ ਇਹ ਵੀ ਕਹਿਣਾ ਕਿ ਉਹ ਪੁਲਿਸ ਨੂੰ ਪੈਸੇ ਦਿੰਦੇ ਨੇ ਤੇ ਨਸ਼ਾ ਵੇਚਦੇ ਨੇ। ਇਹਦੇ ਸੰਬੰਧ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਇਲਜ਼ਾਮ ਆ, ਬਿਲਕੁਲ ਬੇਬੁਨਿਆਦ ਤੇ ਝੂਠੇ ਨੇ। ਇਹ ਜਿਹੜਾ ਦੋਨਾਂ ਧਿਰਾਂ ਦਾ ਆਪਸ ਵਿੱਚ ਝਗੜਾ ਹੋਇਆ ਹੈ, ਇਹਨਾਂ ਦੇ ਖਿਲਾਫ ਪਹਿਲੋਂ ਵੀ ਪੁਲਿਸ ਨੂੰ ਜਿਹੜੀਆਂ ਨਸ਼ਾ ਦੇ ਸੰਬੰਧੀ ਜਿਹੜੀਆਂ ਕ- ਸ਼ਿਕਾਇਤਾਂ ਆਈਆਂ ਸਨ ਤੇ ਇਹਨਾਂ ਦੇ ਖਿਲਾਫ ਪਹਿਲੋਂ ਵੀ ਕਾਰਵਾਈ ਕੀਤੀ ਜਾ ਚੁੱਕੀ ਹੈ ਤੇ ਹੁਣ ਵੀ ਦੋਵਾਂ ਧਿਰਾਂ ਦਾ ਮਾਮਲਾ ਥਾਣੇ ਪਹੁੰਚ ਗਿਆ ਹੈ ਤੇ ਇਹਨਾਂ ਨੂੰ ਜੇ ਇਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਹੈ, ਉਹ ਕੀਤੀ ਜਾਊਗੀ। ਅਗਰ ਇਹਨਾਂ ਦੇ ਖਿਲਾਫ ਕੋਈ ਜਿਹੜੀ ਹੈ ਨਸ਼ੇ ਦੇ ਖਿਲਾਫ ਕਿਸੇ ਕਿਸਮ ਦੀ ਕੋਈ ਜਿਹੜੀ ਸਾਡੀ ਗੱਲ ਨੋਟਿਸ ਦੇ ਵਿੱਚ ਆਈ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਤੇ ਜਿਹੜੇ ਪੁਲਿਸ ਦੇ ਇਲਜ਼ਾਮ ਲੱਗਦੇ, ਉਹਦੇ ਸੰਬੰਧ ਵਿੱਚ ਜਿਹੜੀ ਹੈ ਜਿਹੜੀ ਪੀੜਤ ਧਿਰ ਕੱਲ੍ਹ ਇਲਜ਼ਾਮ ਲਾ ਰਹੀ ਸੀ, ਉਹਨੇ ਥਾਣੇ ਆ ਕੇ ਇਸ ਗੱਲ ਦੀ ਆਪਣੀ ਸੌਰੀ ਫੀਲ ਵੀ ਕੀਤੀ ਹੈ ਕਿ ਉਹਨੇ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਜਿਹੜੇ ਦੋਸ਼ ਲਾਏ ਆ, ਜਦ ਕਿ ਇਹੋ ਜਿਹੀ ਕੋਈ ਗੱਲ ਨਹੀਂ ਗੀ। ਤੇ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਵੀ ਪੁਲਿਸ ਵੱਲੋਂ ਕਿਸੇ ਕਿਸਮ ਦੀ ਢਿੱਲ ਨਹੀਂ ਵਰਤੀ ਜਾ ਰਹੀ ਡਰੱਗ ਦੇ ਮਾਮਲੇ ਦੇ ਵਿੱਚ। ਡਰੱਗ ਦੇ ਮਾਮਲੇ ਵਿੱਚ ਸਪੈਸ਼ਲ ਅਸੀਂ ਕੰਪੇਨ ਚਲਾਈ ਹੋਈ ਹੈ। ਡਰੱਗ ਨਸ਼ਿਆਂ ਵਿਰੁੱਧ ਕੰਪੇਨ ਦੇ ਤਹਿਤ ਅਸੀਂ ਅ, ਬਹੁਤ ਵੱਡੀਆਂ ਕਾਰਵਾਈਆਂ ਕਰ ਰਹੇ ਹਾਂ ਤੇ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਜਿਹੜੇ ਨਸ਼ੇ ਦਾ ਧੰਦਾ ਕਰਦੇ ਆ, ਉਹਨਾਂ ਨੂੰ ਜੇਲ੍ਹ 'ਚ ਭੇਜਿਆ ਜਾ ਰਿਹਾ।